ਥਾਣਾ ਸਦਰ ਵੱਲੋਂ ਇੱਕ ਬਜ਼ੁਰਗ ਔਰਤ ਦੇ ਅੰਨ੍ਹੇ ਕ/ਤ/ਲ ਦਾ ਮਾਮਲਾ ਚੌਵੀ ਘੰਟਿਆਂ ਦੇ ਅੰਦਰ ਟਰੇਸ ਕਰਕੇ ਮੁੱਖ ਦੋਸ਼ੀ ਨੂੰ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਪ੍ਰੈਸ ਵਾਰਤਾ ਦੌਰਾਨ ਸਾਂਝੀ ਕੀਤੀ ਗਈ।
ਆਪਣੇ ਸਦਰ ਥਾਣੇ ਦੇ ਵਿੱਚ ਮਰਡਰ ਹੋਇਆ ਸੀ ਮੈਂ ਅ, ਸ਼੍ਰੀਮਤੀ ਸੁਨੀਤਾ ਜੀ ਦਾ, ਜੋ ਕਿ ਆਪਣੇ ਘਰ ਚ ਇਕੱਲੀ ਸੀਗੀ। ਬੜਾ ਸੈਂਸੇਸ਼ਨਲਾਈਜ਼ ਹੋਇਆ ਇਸੇ ਕਰਕੇ because ਉਹ 'ਚ ਲੁੱਟ ਖੋਹ ਲੁੱਟਪਾਟ ਦਾ ਵੀ ਸੰਕੇਤ ਸਾਹਮਣੇ ਆਏ ਸੀ। ਅਲਮਾਰੀਆਂ ਫਰੋਲੀਆਂ ਹੋਈਆਂ ਸੀ, ਸਮਾਨ ਵੀ ਕੁਝ ਕੈਸ਼ ਵਗੈਰਾ ਮਿਸਿੰਗ ਸੀਗਾ। ਜਦੋਂ ਕਲਿੰਚਿੰਗ ਗੱਲ ਆਈ ਸਾਰੇ ਸਾਹਮਣੇ ਤਾਂ ਇਹੀ ਨਿਕਲਿਆ ਕਿ ਉਹ ਜਿਹੜਾ ਅ, ਬੇਟਾ ਇਹਨਾਂ ਦਾ ਅੰਕੁਰ ਮਹਾਜਨ, ਅ, ਮ੍ਰਿਤਕਾ ਜਿਹੜੇ ਸੁਨੀਤਾ ਜੀ, ਉਹਨਾਂ ਦਾ ਫਰੈਂਡ ਸੀਗਾ ਇਹ ਬੰਦਾ, ਜਿਹੜਾ ਲੜਕਾ ਤੀਕਸ਼ਣ ਸੂਦ ਕਰਕੇ, son of Rajesh Sood, Aman avenue, Ludhiana. ਇਹਦੀ ਅੰਕੁਰ ਮਹਾਜਨ ਜਿਹੜਾ ਅਮ, ਅ, ਮਦਈ ਹੈ ਇਸ ਮੁਕੱਦਮੇ ਦਾ, ਉਹਦੇ ਨਾਲ ਕਾਫੀ ਪਹਿਲਾਂ ਦੋਸਤੀ ਸੀ, ਫਿਰ ਥੋੜਾ ਫਰਕ ਵੀ ਪੈ ਗਿਆ। ਇਹ ਬੜਾ ਡਿਪਰੈਸ਼ਨ ਸੀਗਾ ਤੇ ਪੈਸਿਆਂ ਵੱਲੋਂ ਟੁੱਟਿਆ ਹੋਇਆ ਸੀ। ਇਹਨੂੰ ਇਹ ਪਤਾ ਸੀਗਾ ਕਿ ਮੈਂ ਅਹ, ਜਿਹੜੇ ਅਮ, ਸੁਨੀਤਾ ਜੀ ਇਕੱਲੇ ਰਹਿੰਦੇ ਆ ਆਪਣੇ ਘਰ 'ਚ ਤੇ ਬੱਚਾ ਸਵੇਰੇ ਚਲੇ ਜਾਂਦਾ, ਰਾਤ ਨੂੰ ਆਉਂਦਾ। ਸਾਡੇ ਕੋਲ ਸਾਢੇ ਅੱਠ ਦੇ ਕਰੀਬ ਜਦੋਂ ਉਹਨੇ ਆ ਕੇ ਆਪਣਾ ਅ, ਦਰਵਾਜ਼ਾ ਖੋਲ੍ਹਿਆ ਹਾਊਸ ਦਾ, ਉਹਨੂੰ ਪਤਾ ਲੱਗਿਆ ਮਦਰ ਦੀ ਡੈਥ ਹੋ ਗਈ। ਇੱਕਦਮ ਸਾਰੇ ਬੜੀ ਘਬਰਾਹਟ ਹੋਈ, ਸਾਰੀ ਪੁਲਿਸ ਉੱਥੇ ਮੌਕੇ ਤੇ ਗਈ, ਸਾਰੇ ਕਲੂਜ਼ ਚੁੱਕੇ। ਸੋ ਬੜਾ ਇਹਨੂੰ ਪ੍ਰੋਫੈਸ਼ਨਲੀ ਵਰਕ ਕਰਦੇ ਹੋਏ ਤੀਕਸ਼ਣ ਸੂਦ ਨੂੰ ਅਸੀਂ ਫੜ ਲਿਆ ਲੁਧਿਆਣੇ ਤੋਂ ਔਰ ਬਾਕੀ ਉਹਦੀ ਅਜੇ ਪ੍ਰੋਗਰੈਸ ਚੱਲ ਰਹੀ ਹੈ, ਉਹਦੀ ਅਹ, ਜਿਹੜੀ ਬਰਾਮਦਗੀ ਵਗੈਰਾ ਹੋਣੀ ਹੈ ਕੈਸ਼ ਵਗੈਰਾ ਦੀ। ਬਟ ਮੇਨ ਮੋਟਿਵ ਇਹੀ ਨਿਕਲਿਆ ਕਿ ਉਹਨੂੰ ਲੱਗਿਆ ਕਿ ਮੇਰੇ ਕੋਲ ਵਾਸਤੇ ਈਜ਼ੀ ਟਾਰਗੇਟ ਹੈ ਔਰ ਉੱਥੋਂ ਆ ਕੇ ਲੁਧਿਆਣੇ ਏਡਾ ਵੱਡਾ ਘਰ ਕ੍ਰਾਈਮ ਕਰਤਾ, ਕਿਉਂਕਿ ਉਹ ਭੇਤੀ ਸੀਗਾ ਤੇ ਉਹਦੇ ਨਾਲ ਤੁਹਾਨੂੰ ਪਤਾ ਕਿ ਸਨਸਨੀ ਵੀ ਬਹੁਤ ਫੈਲਦੀ ਹੈ ਔਰ ਗੁਆਂਢ ਦੇ ਵਿੱਚ ਵੀ ਲੋਕਾਂ ਨੂੰ ਵੀ ਇਹ ਸੀ ਪਤਾ ਨਹੀਂ ਕੀ ਗੱਲ ਹੋ ਗਈ, ਕਿੰਨਾ ਕੁ ਮਤਲਬ ਇਹ ਗੜਬੜ ਹੋ ਗਈ। ਪਰ ਆਪਾਂ ਨੂੰ ਜਿਵੇਂ ਪਤਾ ਹੀ ਹੈ ਕਿ ਭੇਤੀ ਬੰਦਾ ਹੀ ਇਹੋ ਜਿਹਾ ਕੰਮ ਕਰਦਾ ਹੈ ਔਰ ਉਹਨੇ ਉਹ ਮਤਲਬ ਇਸ ਵਾਰਦਾਤ ਨੂੰ ਅੰਜਾਮ ਦਿੱਤਾ।